ਕਿ ਹਰਿਆਣੇ ਦੇ ਸਿੱਖਾਂ ਦੀਆਂ ਡਿਮਾਂਡਸ ਕੀ ਨੇ, ਤਾਂ ਉਹਨਾਂ ਨੇ ਪਹਿਲਾਂ ਤਾਂ ਇਹ ਕਿ ਪੰਥਕ ਤੌਰ ਦੇ ਉੱਤੇ ਸੂਝਵਾਨ ਸਿੱਖ ਇਕੱਠੇ ਹੋਏ ਇਹ ਸਾਰੇ ਸਿੱਖ ਪਾਰਟੀਬਾਜ਼ੀ ਤੋਂ, ਧੜੇਬੰਦੀਆਂ ਤੋਂ ਉੱਤੇ ਉੱਠ ਕੇ ਇਹਨਾਂ ਨੇ ਪੰਥਕ ਤੌਰ ਦੇ ਉੱਤੇ ਇਕੱਤਰਤਾ ਕੀਤੀ।
ਜੀ। ਹੂੰ।
ਪੰਥਕ ਤੌਰ ਦੇ ਉੱਤੇ ਕਈ ਫੈਸਲੇ ਲਏ ਗਏ ਜਿਹਦੇ 'ਚ ਪੰਜਾਬੀ ਭਾਸ਼ਾ ਦਾ ਇੱਕ ਫੈਸਲਾ ਇਹ ਲਿਆ ਗਿਆ ਕਿ ਸਰਕਾਰ ਨੂੰ ਇਹ ਮੰਗ ਕੀਤੀ ਹੈ ਕਿ ਭਾਈ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੀਆਂ ਭਰਤੀਆਂ ਸਰਕਾਰੀ ਟੀਚਰਾਂ ਦੀਆਂ, ਪੰਜਾਬੀ ਟੀਚਰ ਦੀਆਂ, ਉਹ ਕੀਤੀਆਂ ਜਾਣ।
ਜੀ, ਜੀ। ਹੂੰ।
ਪਲੱਸ ਪ੍ਰਾਈਵੇਟ ਸਕੂਲ ਦੇ ਵਿੱਚ ਇਹ ਇਨਸ਼ੋਰ ਕੀਤਾ ਜਾਵੇ ਕਿ ਜਿੱਥੇ ਘੱਟੋ ਘੱਟ ਦਸ ਬੱਚੇ ਪੰਜਾਬੀ ਪੜ੍ਹਨਾ ਚਾਹੁੰਦੇ ਆ, ਉੱਥੇ ਟੀਚਰ ਭਰਤੀ ਕੀਤਾ ਜਾਵੇ।
ਉੱਥੇ ਪੰਜਾਬੀ ਜੀ।
ਇਹ ਦੇਖੋ ਬਹੁਤ ਵੱਡੀ ਮੰਗ ਹੈ, ਭਾਸ਼ਾ ਖਤਮ ਕੀਤੀ ਜਾ ਰਹੀ ਹੈ, ਇਸ 'ਚ ਕੋਈ ਦੋ ਰਾਏ ਨਹੀਂ।
ਹੂੰ।
ਔਰ ਇਸ ਨੂੰ ਨਾ ਕਿਸੇ ਕਮਿਊਨਲ ਐਂਗਲ ਦੇ ਨਾਲ ਦੇਖਣਾ ਚਾਹੀਦਾ, ਨਾ ਇਹਨੂੰ ਇਹ ਭਾਸ਼ਾ। ਜੇ ਅਸੀਂ ਅੱਜ ਫ੍ਰੈਂਚ ਸਿੱਖਣ ਲੱਗ ਗਏ ਹਾਂ, ਜੇ ਅਸੀਂ ਹੋਰ ਭਾਸ਼ਾਵਾਂ ਸਿੱਖਣ ਲੱਗ ਗਏ ਹਾਂ, ਤੇ ਅਸੀਂ ਆਪਦੀ ਭਾਸ਼ਾ ਤੋਂ ਇੰਨੀ ਨਫ਼ਰਤ ਕਿਉਂ ਕਰਨ ਲੱਗ ਗਏ ਹਾਂ ਕਿ ਸਾਡੀਆਂ ਆਪਦੀਆਂ, ਅਸੀਂ ਪੂਰੇ ਦੇਸ਼ 'ਚ ਇੱਕੋ ਭਾਸ਼ਾ।